ਨਸ਼ਾ ਟੱਲ ਪਾਉਣ ਦੇ ਮੰਤਵ ਨਾਲ ਲੁਧਿਆਣਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇੱਕ ਸਕੋਰਪੀਅਸ ਵਾਹਨ ਤੋਂ ਦੋ ਨੌਜਵਾਨਾਂ ਨੂੰ 66 ਕਿਲੋ ਅਫੀਮ ਦੇ ਨਾਲ ਗ੍ਰਿਫਤਾਰ ਕੀਤਾ ਹੈ ਪੁਲਿਸ ਅਧਿਕਾਰੀਆਂ ਮੁਤਾਬਕ ਇਹ ਨੌਜਵਾਨ ਚਾਰਖੰਡ ਤੋਂ ਅਫੀਮ ਲਿਆ ਕੇ ਪੰਜਾਬ ਦੇ ਵਾਫਾਖ ਜਿਨ੍ਹਾਂ ਵਿੱਚ ਸਪਲਾਈ ਕਰਦੇ ਸਨ ਤੇ ਪੁੱਛਗਿੱਛ ਵਿੱਚ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਅੱਜ ਐਸਟੀਐਫ ਲੁਧਿਆਣਾ ਰੇਂਜ ਨੇ ਇੱਕ ਆਪਰੇਸ਼ਨ ਦੇ ਦੌਰਾਨ ਇਹਤੀ ਇੱਕ ਵਾਈ ਜੀ ਨੇ ਇੰਸਪੈਕਟਰ ਰਵਿੰਦਰ ਸਿੰਘ ਕਰ ਰਿਹਾ ਸੀ ਕਿ ਔਰ ਡੀਐਸਪੀ ਗੁਰਕਸ਼ਪਾ ਜਿਹੜੇ ਸੀਗੇ ਅੰਦਰ ਬਣਾ ਸੁਖਿੰਦਰ ਦੇ ਸੀਗਾ ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆ ਹੋਇਆ 8 ਨੰਬਰ ਐਫਆਈਆ ਦੇ ਸਬੰਧੀ ਦੋ ਵਿਅਕਤੀਆਂ ਤੇ ਗ੍ਰਿਫਤਾਰ ਕੀਤੇ ਗੁਰਦੇਵ ਸਿੰਘ ਐਂਡ ਤਜਿੰਦਰ ਸਿੰਘ ਔਰ ਇਹਨਾਂ ਦੇ ਕੋਲੋਂ 66 ਕੇਜੀ 66 ਕੇਜੀ ਓਪੀਐਮ ਜਿਹੜੀ ਆ ਬਰਾਮਦ ਹਰ ਰੋਜ਼ ਭਗਵਾਨ ਰਾਜ ਕੋਲ ਲੈ ਕੇ ਆਉਂਦੇ ਸੀ ਕਿ ਤੇ ਕਿਹਨਾਂ ਦੀ ਸਵਾਰੀ ਹੋਣੀ ਸੀ ਕਿ ਇਹ ਚਾਰਖੰਡ ਰੇਲਵੇ ਤੋਂ ਲੈ ਕੇ ਆਏ ਨਾ ਔਰ ਆਪਣੀ ਬਾਈ ਰੋਡ ਹੀ ਸਕੋਰਪੀਓ ਗੱਡੀ ਦੇ ਵਿੱਚ ਲੈ ਕੇ ਆਇਆ ਔਰ ਸਕੋਰਪੀਓ ਵੀ ਸੀ ਗ੍ਰਾਮ ਕਰ ਲਈਏ ਔਰ ਉਹਦੇ ਵਿੱਚ 60 ਕਿਲੇ ਦੀ ਤੌਰੇ ਇਹ ਇਹਨਾਂ ਦੇ ਜਿਹੜਾ ਆਪਣਾ ਗੁਰਦੇਵ ਸਿੰਘ ਵਰਾ ਜਿਹੜਾ ਇਹਨਾਂ ਦੇ ਕੋਲੇ ਤਾਂ ਕਿਸ ਟ੍ਰੱਕ ਨੇ ਜਿਹਦੇ ਉੱਤੇ ਝਾਰਖੰਡ ਮਾਈਨ ਦੇ ਵਿੱਚ ਚੱਲਦੇ ਆ ਔਰ ਉਹਦੇ ਨਾਲ ਨਾਲ ਇਹ ਇਹ ਕੰਮ ਵੀ ਕਰਦਾ ਔਰ ਅਫੀਮ ਚਾਰ ਪੰਜ ਸਾਲ ਤੋਂ ਪਿਛਲੇ ਤੋਂ ਕਿ ਅਫੀਮ ਦੀ ਸੁਮਿੰਦਰ ਸਰ ਜਿਹੜੇ ਮਾਮਲੇ ਦੱਬੇ ਪਏ ਆ ਅ ਜਿਹੜਾ ਇੱਕ ਪਤੀ ਤੇ ਜਿੰਦਰ ਸਿੰਘ ਇਹਦੇ ਤੇ 302 ਦਾ ਪਰਚਾ ਦਰਜ ਹੈ ਦੂਸਰੇ ਦੇ ਉੱਪਰ ਅਜੇ ਰਿਕਾਰਡ ਸਾਹਮਣੇ ਨਹੀਂ ਆਇਆ ਉੜੀਸਾ ਤੋਂ ਸਿਰ ਰਿਪੋਰਟ ਨਾ ਮਿਲਾਵਾ ਕਿ ਪਤਾ ਲੱਗੇ। ਪਰ ਕੀ ਮਤਲਬ ਤੁਝੇ ਇਸ ਵਾਸਤੇ ਲਿਆ ਕਿਉਂ ਮੈਂ ਤੁਹੇ ਸੀ ਵੀ ਜਾਂ ਫਿਰ ਇਹ ਕੁਝ ਵਿੱਚ ਨਹੀਂ ਅਜੇ ਤੱਕ ਤਾਂ ਇਹ ਗੱਲ ਆਈ ਇਹ ਵੇਚਣ ਵਾਸਤੇ ਲਿਆਉਂਦਾ ਉਹ ਅਸੀਂ ਟਫੀਜ਼ ਦੇ ਦੌਰਾਨ ਪਤਾ ਕਰਾਂਗੇ ਕਿ ਵੀ ਇਹਨਾਂ ਦੀ ਫੋਰਵਰਡ ਔਰ ਬੈਕਵਰਡ ਲਿੰਕੇਜ ਕਿਹਨੇ ਤੇ ਜਿਹੜਾ ਟੈਕ ਟੂ ਇਹ ਤੋਂ ਵੀ ਇਧਰ ਹੋ ਰਹੀ ਸੀ ਕਿ ਇਹ ਜਰਾਤ ਨਹੀਂ ਨਾ ਵੀ ਨਹੀਂ ਐਦਾਂ ਡਰਗ ਮੰਨੀ ਅਜੇ ਨਹੀਂ ਮਿਲੇ ਲੇਕਿਨ ਅਸੀਂ ਇਹਨਾਂ ਦਾ ਬਾਕੀ ਬੈਂਕ ਟਾਊਨਸ ਐਂਡ ਅਦਰ ਥਿੰਗਸ ਜਿਹੜੇ ਦੇਖਾਂਗੇ ਸਾਰੇ ਜੇਕਰ ਉਹਦੇ ਚ ਕੋਈ ਸੀਡਸ ਔਰ ਡਰਗਸ ਹੋਣਦੀਆਂ ਅਸੀਂ ਉਹਨਾਂ ਤੇ ਵੀ ਗੱਲ ਕਰਾਂਗੇ ਨੇ ਅਜੇ ਤਾਂ ਇੱਕ ਹੋਰ ਕੋਈ ਜਿਹੜਾ ਦੂਸਰਾ ਵਿਅਕਤੀ ਹੈ ਉਹ ਵੀ ਟਰੱਕ ਚਲਾਉਂਦਾ ਹੋ ਸਕਦਾ ਹੈ ਕਿ ਟਰਾਂਸਪੋਰਟ ਦੇ ਬਿਜ਼ਨਸ ਤੋਂ ਹੋਣ ਕਰਕੇ ਕੁਝ ਦਿਨਾਂ ਨੂੰ ਜਾਣਦੇ ਹੋਣ ਤਾਂ ਬਾਕੀ ਤਫਸੀਲ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ ਕਿ ਅੱਜ ਹੀ ਖੜੇ ਅਸੀਂ ਔਰ ਅੱਜ ਅਸੀਂ ਮੈਜਿਸਟਰ ਸਾਹਿਬ ਦੇ ਪੇਸ਼ ਕਰਨਾ ਰਿਮਾਂਡ ਲਵਾਂਗੇ ਤੇ ਰਿਮਾਂਡ ਦੇ ਉਸਾਰੇ ਗੱਲਾਂ ਬਾਤ ਹੋਣਗੀਆਂ ਜੇ ਆਪਣੇ ਨਾਮ ਤੇ ਜੇ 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 ਜ ਲੇਕਿਨ ਜੋ ਮੈਡੀਕਲ ਕਰਾਵਾਂਗੇ ਰਿਪੋਰਟ ਆਏ ਕਿਸੇ ਪਤਾ ਲੱਗੇ ਇਹਨਾਂ ਦਾ ਕੋਈ ਲਿੰਕ ਕੋਈ ਚੇਜਿੰਗ ਵਾਲਾ ਨਹੀਂ ਤਾਂ ਕੋਈ ਨਹੀਂ ਹੈ ਤਰ੍ਹਾਂ ਦੀ ਤਾਂ ਚੇਜਿੰਗ ਇਹਨਾਂ ਸਰ ਨਹੀਂ ਉਹ ਅਸੀਂ ਇਹਨਾਂ ਜਿਹੜੀ ਕੋਸ਼ਿਸ਼ ਕਰਾਂਗੇ ਫਿਰ ਗੱਲਾਂ ਸਾਹਮਣੇ ਆਉਣਗੇ ਹਾਂਜੀ ਇਹ ਸਪਲਾਈ ਦਾ ਮੋਡ ਆਫ ਟਰਾਂਸਪੋਰਟ ਦਾ ਨਾ ਕੋਲ ਹੈ ਹੀ ਹੈ ਲੈਂਡ ਰੋਵ ਵੀ ਲੈ ਕੇ ਆ ਰਹੇ ਨੇ ਗੱਡੀਆਂ ਦੇ ਵਿੱਚ ਲੈ ਕੇ ਆਉਂਦੇ ਆਪਣੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਹੁਣ ਫਰਦਾ ਜਿਹੜੀ ਹੈ ਹੁਣ ਅੱਗੇ ਕਿੰਨੂ ਕਿੰਨੂ ਦਿੰਦੇ ਨੇ ਕਿਵੇਂ ਕਰਦੇ ਨੇ ਉਹ ਤੱਤੀਸ ਅਸੀਂ ਕਰਾਂਗੇ ਤਾਂ ਸਭ ਨੇ ਗੱਲਾ ਲਾ ਦੇ ਉਹਨੇ ਕਰਦੇ ਨੇ ਉਹ ਵੀ ਮੋਡ ਵੀ ਨਾਲ ਬਦਲਾਈ ਜੀ ਜੀ ਐਸ ਮੈਂ ਇਨਫੋਰਮੇਸ਼ਨ ਦੇ ਦਿੱਤੀ ਹੈ ਅਫੇਅਰ ਬਿਸੋ ਦੀ ਜੀ ਔਰ ਜਿਹੜਾ ਸੁਬਾ ਦਿਨ ਕੱਲਾ ਲਗਾ ਦੇਣਾ